Waheguru ji ਕੀ ਫਤਿਹ। The Khalas TV ਦੇ ਵਿਸ਼ੇਸ਼ ਪ੍ਰੋਗਰਾਮ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਪ੍ਰੋਗਰਾਮ ਦੇ ਵਿੱਚ ਆਪ ਜੀ ਸਭ ਜੀ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣ ਜਾ ਰਹੇ ਹਾਂ, ਇਹ ਮਿਸਲਾਂ ਦੇ ਸਮੇਂ ਦੀ ਹੈ, ਜਦੋਂ ਅਬਦਾਲੀ ਨੇ ਮਰਾਠਿਆਂ ਦੇ ਉੱਤੇ ਪਾਣੀਪਤ ਦੇ ਮੈਦਾਨ ਦੇ ਵਿੱਚ ਹਮਲਾ ਕੀਤਾ। ਉਸ ਲੜਾਈ ਦੇ ਵਿੱਚ ਮਰਾਠਿਆਂ ਦੀ ਹਾਰ ਹੋਈ ਔਰ ਅਬਦਾਲੀ ਸਾਰਾ ਮਾਲ ਸ਼ਬਾਬ, ਹਿੰਦੁਸਤਾਨ ਦੀ ਆਣ ਇੱਜ਼ਤ ਧਨ ਲੁੱਟ ਕੇ 2200 ਹਿੰਦੂ ਲੜਕੀਆਂ ਨੂੰ ਬੰਨ੍ਹ ਕੇ ਵਾਪਸ ਆਪਣੇ ਦੇਸ਼ ਜਾ ਰਿਹਾ ਸੀ। ਤੇ ਸਿੰਘਾਂ ਦਾ ਉਦੋਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉੱਥੇ ਉਹਨਾਂ ਦਾ ਟਿਕਾਣਾ ਸੀ ਜੰਗਲਾਂ ਦੇ ਵਿੱਚ। ਤੇ ਉਸ ਟਾਈਮ ਇੱਕ ਹਿੰਦੂ ਬ੍ਰਾਹਮਣਾਂ ਦਾ ਇੱਕ ਵਫਦ ਆ ਕੇ ਸ਼ਾਮ ਨੂੰ ਲੰਗਰ ਪਾਣੀ ਦੇ ਵੇਲੇ ਸਿੰਘਾਂ ਦੇ ਜਥੇਦਾਰ ਨੂੰ ਆ ਕੇ ਮਿਲਿਆ। ਉਸ ਟਾਈਮ ਨਗਾਰੇ ਦੇ ਉੱਤੇ ਚੋਟ ਲੱਗ ਗਈ ਸੀ ਲੰਗਰ ਛਕਣ ਦੀ, ਪਰ ਜਦੋਂ ਐਡੀ ਉਹਨੇ ਫਰਿਆਦ ਕੀਤੀ ਕਿ ਸਾਡੀਆਂ ਲੜਕੀਆਂ ਨੂੰ ਵੀ ਬੰਨ੍ਹ ਕੇ ਲਈ ਜਾਂਦਾ ਅਬਦਾਲੀ, ਤਾਂ ਜੱਸਾ ਸਿੰਘ ਆਹਲੂਵਾਲੀਏ ਦਾ ਜਿਹੜਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਕਿ ਸਾਡੇ ਹੁੰਦੇ ਹਿੰਦੂ ਲੜਕੀਆਂ ਨੂੰ ਅਬਦਾਲੀ ਬੰਨ੍ਹ ਕੇ ਲੈ ਜੇ, ਇਹ ਕਿਵੇਂ ਹੋ ਸਕਦਾ? ਸਾਰੇ ਸਿੰਘਾਂ ਨੂੰ ਜੋਸ਼ ਨਾਲ ਕਿਹਾ ਕਿ ਤਿਆਰ ਹੋ ਜਾਓ ਘੋੜਸਵਾਰ। 3000 ਘੋੜਸਵਾਰ ਤਿਆਰ ਕੀਤਾ ਗਿਆ ਕਿ ਸਾਰਿਆਂ ਨੇ 800 ਬੰਦਿਆਂ ਦਾ ਸੀਗਾ ਕਿ ਉਹਨਾਂ ਨੇ ਡਿਫੈਂਸ ਦੇਣੀ ਹੈ ਔਰ 2200 ਬੰਦੇ 2200 ਲੜਕੀਆਂ ਨੂੰ ਆਪਣੇ ਘੋੜੇ ਦੇ ਉੱਤੇ ਇੱਕ ਇੱਕ ਲੜਕੀ ਬਿਠਾ ਕੇ ਉਹਨਾਂ ਹਿੰਦੂ ਭੈਣਾਂ ਨੂੰ ਵਾਪਸ ਕੈਂਪ ਦੇ ਵਿੱਚ ਲੈ ਆਉਣਗੇ। ਇਹ ਆਗਿਆ ਪਾ ਕੇ ਜਦੋਂ ਤੁਰਨ ਲੱਗੇ ਤਾਂ ਇੱਕ ਛੋਟੇ ਨੌਜਵਾਨ ਸਿਪਾਹੀ ਜਰਨੈਲਾਂ ਵਰਗਾ ਫਤਿਹ ਸਿੰਘ ਕਹਿੰਦਾ ਵੀ ਮਹਾਰਾਜ, ਇਸ ਦੀ ਕਮਾਂਡ ਅੱਜ ਮੈਨੂੰ ਕਰਨ ਦਿੱਤੀ ਜਾਵੇ, ਜੇ ਮੈਂ ਇਹ ਕਮਾਂਡ ਨੂੰ ਨਾ ਨੇਪਰੇ ਚਾੜ੍ਹ ਸਕਿਆ ਤਾਂ ਮੈਂ ਕਦੇ ਵੀ ਮੰਗ ਨਹੀਂ ਕਰੂੰਗਾ ਹੋਰ ਕੋਈ ਆਪ ਜੀ ਪਾਸੋਂ। ਕਿਰਪਾ ਕਰੋ, ਆਪ ਬਿਰਧ ਹੋ ਚੁੱਕੇ ਹੋ, ਕਿਰਪਾ ਕਰੋ ਮੇਰੇ ਤੇ ਮੈਨੂੰ ਇਹ ਅਗਵਾਈ ਕੀਤੀ ਜਾਵੇ। ਸੋ ਜੱਸਾ ਸਿੰਘ ਨੂੰ ਵੀ ਲੱਗਿਆ ਕਿ ਕੌਮ ਦੇ ਭਵਿੱਖ ਵਾਸਤੇ ਇਹਨਾਂ ਨੂੰ ਅਗਵਾਈ ਦੇਣੀ ਜ਼ਰੂਰੀ ਹੈ। ਸੋ ਉਹਨਾਂ ਨੇ ਧਰਤੀ ਦੇ ਉੱਤੇ ਨਕਸ਼ਾ ਵਾਹ ਕੇ ਸਮਝਾਇਆ ਵੀ ਐਂ ਜਾਣਾ, ਇੱਧਰ ਇੱਧਰ ਦੀ ਐਂ ਆਉਣਾ, ਸਾਰਾ ਉਹਨਾਂ ਨੂੰ ਸਮਝਾ ਕੇ ਆਪ ਦੀ ਦੇਖ ਰੇਖ ਦੇ ਵਿੱਚ ਉਹਨਾਂ ਨੂੰ ਭੇਜ ਦਿੱਤਾ ਔਰ ਇੱਕ ਸਪੈਸ਼ਲ ਫੌਜ ਲੈ ਕੇ ਆਪ ਖੜੇ ਰਹੇ ਕਿ ਜੇ ਇਹਨਾਂ ਤੋਂ ਕੋਈ ਗੱਲ ਗਲਤੀ ਜਾਂ ਕੋਈ ਇਹ ਘਿਰ ਗਏ ਤਾਂ ਫਿਰ ਜੱਸਾ ਸਿੰਘ ਆਪ ਜਾਊਗਾ। ਪਰੰਤੂ ਉਹਨਾਂ ਵੀਰਾਂ ਨੇ ਬਿਲਕੁਲ ਜਿਵੇਂ ਸਮਝਾਇਆ ਸੀ ਉਵੇਂ ਹੀ 2200 ਲੜਕੀਆਂ ਨੂੰ ਬੰਨ੍ਹ ਕੇ ਬਿਠਾ ਕੇ ਘੋੜੇ ਦੇ ਪਿੱਛੇ ਅਬਦਾਲੀ ਤੋਂ ਛੁਡਾ ਕੇ ਉਹਨਾਂ ਨੇ ਕੈਂਪ ਦੇ ਵਿੱਚ ਲੈ ਆਂਦਾ। ਪਰ ਇੱਕ ਇਤਿਹਾਸਕ ਗੱਲ ਹੋਰ ਹੈ ਕਿ ਉਸ ਸਮੇਂ ਜਦੋਂ ਰਾਤ ਨੂੰ ਉਹਨਾਂ ਨੇ ਹੱਲਾ ਬੋਲਿਆ ਤਾਂ ਜਿੱਥੇ ਉਹ ਲੜਕੀਆਂ ਨੂੰ ਉਹਨਾਂ ਨੇ ਰੱਖਿਆ ਹੋਇਆ ਸੀਗਾ ਪਠਾਣਾਂ ਨੇ, ਜਿੱਥੇ ਉਹ ਸਿੰਘ ਪਹੁੰਚ ਗਏ ਉੱਥੋਂ ਸਿਰਫ 10 ਗਜ ਤੇ ਹੀ ਅਬਦਾਲੀ ਦਾ ਤੰਬੂ ਸੀਗਾ, ਉੱਥੇ ਮਸਾਲਾਂ ਜਗ ਰਹੀਆਂ ਸੀਗੀਆਂ। ਜਦੋਂ ਸਿੰਘਾਂ ਨੇ ਆ ਕੇ ਦੱਸਿਆ ਵੀ ਐਂ ਅਬਦਾਲੀ 10 ਗਜ ਹੀ ਗਾਹਾਂ ਸੀ। ਸੋ ਇਸ ਗੱਲ ਦਾ ਜੱਸਾ ਸਿੰਘ ਆਹਲੂਵਾਲੀਆ ਨੂੰ ਸਾਰੀ ਉਮਰ ਪਛਤਾਵਾ ਰਿਹਾ ਔਰ ਉਹਨੇ ਸੰਬੋਧਨ ਕਰਦਿਆਂ ਕਿਹਾ ਕਿ ਜੇ ਮੈਂ ਖੁਦ ਹੁੰਦਾ ਤਾਂ ਅਬਦਾਲੀ ਦਾ ਸਿਰ ਹੁੰਦਾ ਅੱਜ ਬਰਛੇ ਦੇ ਉੱਤੇ ਟੰਗਿਆ ਹੋਇਆ ਇਹਨਾਂ ਲੜਕੀਆਂ ਦੇ ਨਾਲ, ਔਰ ਇਤਿਹਾਸ ਦੇ ਵਿੱਚ ਇਸ ਗੱਲ ਦਾ ਨਾਂ ਹੋ ਜਾਣਾ ਸੀ। ਪਰੰਤੂ ਜੋ ਪ੍ਰਮਾਤਮਾ ਨੂੰ ਭਾਉਂਦਾ ਉਹੀ ਹੁੰਦਾ। ਸੋ ਲੜਕੀਆਂ ਨੂੰ ਕੈਂਪ ਦੇ ਵਿੱਚ ਲੈ ਆਂਦਾ ਗਿਆ। ਸਾਰੀਆਂ ਹਿੰਦੂ ਲੜਕੀਆਂ ਜੋ ਸਿੱਖਾਂ ਨੂੰ ਪਰਮਾਤਮਾ ਵਾਂਗੂ ਹੱਥ ਬੰਨ੍ਹ ਕੇ ਖੜ੍ਹ ਗਈਆਂ ਵੀ ਮਹਾਰਾਜ ਤੁਸੀਂ ਸਾਨੂੰ ਬੜਾ ਸਾਡੀ ਇੱਜ਼ਤ ਨੂੰ ਬਚਾਇਆ, ਸਾਡੇ ਨਾਲ ਪਤਾ ਨਹੀਂ ਕੀ ਬੀਤਣੀ ਸੀ ਜਾ ਕੇ ਕਾਬਲ ਦੇ ਵਿੱਚ। ਸੋ ਸੁਬਾਹ ਦੀਵਾਨ ਸਜਾਇਆ ਗਿਆ, ਸਾਰੀਆਂ ਲੜਕੀਆਂ ਨੂੰ ਉਹਨਾਂ ਨੂੰ ਬੇਨਤੀ ਕੀਤੀ ਗਈ ਵੀ ਚਲੋ ਬੇਟਾ ਤੁਹਾਨੂੰ ਤੁਹਾਡੇ ਘਰ ਪਹੁੰਚਾਇਆ ਜਾਵੇ, ਹਿੰਦੁਸਤਾਨ ਦੀ ਇੱਜ਼ਤ ਹੈ, ਸਾਡਾ ਧਰਮ ਹੈ ਇੱਜ਼ਤ ਬਚਾਉਣਾ, ਅਸੀਂ ਤੁਹਾਨੂੰ ਆਪਣੇ ਕੋਲ ਰੱਖ ਨਹੀਂ ਸਕਦੇ। ਸੋ ਸਾਰੀਆਂ ਉਹਨਾਂ ਹਿੰਦੂ ਲੜਕੀਆਂ ਨੂੰ ਸਿੰਘਾਂ ਨੇ ਨਾਲ ਲਿਜਾ ਕੇ ਘਰੋਂ ਘਰੀ ਜਦੋਂ ਛੱਡਿਆ ਤਾਂ ਬਹੁਤ ਘੱਟ ਲੋਕਾਂ ਨੇ ਉਹਨਾਂ ਨੂੰ ਸਵੀਕਾਰ ਕੀਤਾ। 2000 ਦੇ ਕਰੀਬ ਲੜਕੀ ਉਹਨਾਂ ਹਿੰਦੂ ਵੀਰਾਂ ਨੇ ਇਹ ਕਹਿ ਕੇ ਘਰੇ ਆਪਣੇ ਐਂਟਰ ਕਰਨ ਤੋਂ ਇਨਕਾਰ ਕਰਤਾ ਕਿ ਭ੍ਰਿਸ਼ਟ ਹੋ ਗਈਆਂ, ਇਹਨਾਂ ਨੂੰ ਪਠਾਨ ਬੰਨ੍ਹ ਕੇ ਲੈ ਗਏ ਸੀ, ਸੋ ਹੁਣ ਇਹ ਸਾਡੇ ਯੋਗ ਨਹੀਂ, ਸਾਡੇ ਘਰਾਂ ਦੇ ਵਿੱਚ ਯੋਗ ਨਹੀਂ, ਉਹਨਾਂ ਦਾ ਕੋਈ ਆਪਣਾ ਇਹ ਕਲਚਰ ਹੋਊਗਾ। ਸੋ ਉਹਨਾਂ ਨੂੰ ਵਾਪਸ ਫਿਰ ਕੈਂਪ ਲੈ ਆਂਦਾ ਗਿਆ। ਔਰ ਇਸ ਗੱਲ ਦੀ ਚਿੰਤਾ ਜਦੋਂ ਜੱਸਾ ਸਿੰਘ ਨੂੰ ਹੋਈ ਤਾਂ ਉਹਨਾਂ ਨੇ ਸੋਚ ਵਿਚਾਰ ਕੇ ਦੂਸਰੇ ਦਿਨ ਕਿਹਾ ਵੀ ਧੀਓ ਤੁਸੀਂ ਸਾਰੀਆਂ ਮੇਰੀਆਂ ਧੀਆਂ, ਪਰ ਅਸੀਂ ਤੁਹਾਨੂੰ ਰੱਖ ਨਹੀਂ ਸਕਦੇ ਤੇ ਤੁਹਾਨੂੰ ਕਿਤੇ ਛੱਡ ਵੀ ਨਹੀਂ ਸਕਦੇ। ਤੁਸੀਂ ਐਦਾਂ ਕਰੋ ਕਿ ਇਹਨਾਂ ਲੜਕਿਆਂ ਦੇ ਵਿੱਚੋਂ, ਸਿੱਖ ਨੌਜਵਾਨਾਂ ਦੇ ਵਿੱਚੋਂ ਜਿਹੜੇ ਹਜੇ ਜਿਨ੍ਹਾਂ ਦੇ ਵਿਆਹ ਨਹੀਂ ਹੋਏ, ਤੂੰ ਇਹਨਾਂ ਦੇ ਵਿੱਚੋਂ ਆਪਣੇ ਵਰ ਚੁਣ ਲਓ ਤੇ ਸ਼ਾਦੀ ਕਰਾ ਕੇ ਤੁਸੀਂ ਘਰੋਂ ਘਰੀ ਵਗ ਜਾਓ। ਜਦੋਂ ਤੁਹਾਡਾ ਜੀਅ ਕਰੂਗਾ ਤੁਸੀਂ ਜਥੇ ਵਿੱਚ ਆ ਜਾ ਕਰਨਗੇ ਇਹ, ਤੇ ਜਦੋਂ ਜੀਅ ਕਰੂਗਾ ਇਹ ਘਰੇ। ਇਹਨਾਂ ਨੂੰ ਖੁੱਲ੍ਹ ਦੇਤੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨਾਲ ਉਹ ਲੜਕੀਆਂ ਵਿਆਹੀਆਂ ਗਈਆਂ। ਸੋ ਇਹ ਇੱਕ ਇਤਿਹਾਸਕ ਘਟਨਾ ਹੈ। ਇਹ ਕਹਾਣੀਆਂ ਆਪਣੇ ਬੱਚਿਆਂ ਨੂੰ ਸੁਣਾਓ ਤਾਂ ਕਿ ਉਹ ਵੀਰ ਬਹਾਦਰ ਬਣ ਕੇ ਉਹ ਨੈਸ਼ਨੈਲਿਟੀ ਉਹਨਾਂ ਦੇ ਅੰਦਰ ਪੈਦਾ ਹੋਵੇ ਔਰ ਉਹ ਦੇਸ਼ ਦੇ ਰਾਖੇ ਮਹਾਯੋਧੇ ਪੈਦਾ ਹੋਣ। ਬੇਨਤੀ ਕਰਨੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।